ਆਪਾਂ ਨੇ ਇਨਸਾਫ ਲੈਣਾ, ਇਨਸਾਫ ਲੈਣਾ ਆਪਾਂ ਨੇ।
ਖੰਨਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਦੀ ਮੌਤ ਨੂੰ ਲੈ ਕੇ ਵਿਵਾਦ ਹੋ ਗਿਆ ਹੈ। ਇਸ ਮੌਤ ਤੋਂ ਬਾਅਦ ਮਾਪਿਆਂ ਨੇ ਉਸ ਦੇ ਕਤਲ ਦੇ ਆਰੋਪ ਲਗਾਏ ਨੇ। ਦੂਜੇ ਪਾਸੇ ਸਹੁਰੇ ਵਾਲੇ ਇਸ ਨੂੰ ਖੁਦਕੁਸ਼ੀ ਦੱਸ ਰਹੇ ਨੇ। ਫਿਲਹਾਲ ਥਾਣਾ ਸਿਟੀ ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਹਾ ਜਾ ਰਿਹਾ ਹੈ ਕਿ ਸਹੁਰਾ ਪਰਿਵਾਰ ਮੌਕੇ ਤੋਂ ਫਰਾਰ ਹੋ ਗਿਆ ਹੈ। ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ। ਮ੍ਰਿਤਕਾ ਦੀ ਪਛਾਣ ਅੰਜਲੀ ਵਜੋਂ ਹੋਈ ਹੈ। ਉਸ ਦੀ ਇੱਕ 2.5 ਸਾਲ ਦੀ ਬੇਟੀ ਵੀ ਹੈ। ਮ੍ਰਿਤਕ ਦੀ ਮਾਂ ਅਤੇ ਭੈਣ ਨੇ ਦੋਸ਼ ਲਾਇਆ ਕਿ ਸਹੁਰਾ ਪਰਿਵਾਰ ਅੰਜਲੀ ਨੂੰ ਤੰਗ ਪਰੇਸ਼ਾਨ ਕਰਦਾ ਸੀ। ਅੰਜਲੀ ਜਦ ਵੀ ਉਹਨਾਂ ਦੇ ਨਾਲ ਫੋਨ ਤੇ ਗੱਲ ਕਰਦੀ ਸੀ ਤਾਂ ਉਸ ਦੇ ਬੋਲ ਦੇ ਵਿੱਚ ਅਹਿਸਾਸ ਹੁੰਦਾ ਸੀ, ਪਰ ਅੰਜਲੀ ਨੇ ਕਦੇ ਵੀ ਉਸ ਦੇ ਨਾਲ ਖੁੱਲ੍ਹ ਕੇ ਗੱਲ ਨਹੀਂ ਕੀਤੀ। ਮ੍ਰਿਤਕ ਦੀ ਭੈਣ ਦੇ ਅਨੁਸਾਰ ਅੱਜ ਜਦੋਂ ਉਸ ਦੇ ਜੀਜੇ ਨੇ ਫੋਨ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਅੰਜਲੀ ਬਾਥਰੂਮ ਦੇ ਵਿੱਚ ਡਿੱਗ ਗਈ ਹੈ, ਪਰ ਉਹਨਾਂ ਨੂੰ ਸ਼ੱਕ ਹੋਇਆ ਕਿ ਅੰਜਲੀ ਦੀ ਹੱਤਿਆ ਕਰ ਦਿੱਤੀ ਗਈ ਹੈ। ਉਹਨਾਂ ਦੇ ਜਾਣ ਤੋਂ ਪਹਿਲਾਂ ਅੰਜਲੀ ਨੂੰ ਫਾਹੇ ਤੇ ਲਿਆਂਦਾ ਗਿਆ ਹੈ। ਇਸ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਿਟੀ ਥਾਣੇ ਦੇ ਐਸਐਚਓ ਰਾਓ ਵਰਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬਿੱਲਾਂ ਵਾਲੀ ਛੱਪੜੀ ਦੇ ਵਿੱਚ ਇੱਕ ਔਰਤ ਨੇ ਖੁਦਕੁਸ਼ੀ ਕਰ ਲਈ ਹੈ। ਉਹ ਆਪ ਮੌਕਾ ਦੇਖ ਕੇ ਆਏ ਨੇ। ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਉਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ। ਅੰਜਲੀ ਦੇ ਪਰਿਵਾਰ ਦੇ ਵੱਲੋਂ ਲਗਾਏ ਗਏ ਦੋਸ਼ਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਅੰਜੂ।
ਤੇ ਕੀ ਘਟਨਾ ਵਾਪਰੀ ਹੈ ਜੀ ਤੁਹਾਡੀ ਬੇਟੀ ਨਾਲ?
ਬੋਲਦੇ।
ਬੋਲ
ਇਹ ਬੋਲਣ ਦੀ ਕੰਡੀਸ਼ਨ 'ਚ ਨਹੀਂ ਹੈਗਾ, ਕੱਲੀ ਕੱਲੀ ਤਾਂ ਕੁੜੀ ਸੀ।
ਕੰਮ ਕੰਮ ਉਹ ਨਹੀਂ ਕਰਦਾ ਸੀ।
मेरी कुड़ी बहुत साहू थी, इन्होंने मार दी थी।
ਕੰਮ ਵੀ ਨਹੀਂ ਕਰਦਾ ਸੀ ਇਹ।
काम नहीं करता था। हाँ, जब लड़की मेरी फोन या कभी आती थी, यूं कहती थी ये काम नहीं करता है मम्मी, मैं सासुर से कब तक मांगती रहूंगी।
ਕੀ ਨਾਮ ਕੀ ਸੀ ਤੁਹਾਡੀ ਬੇਟੀ ਦਾ?
ਅੰਜਲੀ।
ਇਹ ਤੇ ਵੀ ਮੰਗੇ ਆ ਪੈਸੇ ਇੱਕ ਦੋ ਵਾਰੀ, ਇਹਨੇ ਵੀ ਦਿੱਤੇ ਆ ਪੈਸੇ।
ਕਿੰਨੀ ਕੁ ਉਮਰ ਦੀ ਸੀਗੀ?
26, 25, 26 साल की।
ਵਿਆਹੀ ਹੋਈ ਸੀਗੀ?
हाँ जी।
ਕਿੰਨੇ ਬੱਚੇ ਕਿੰਨੇ?
एक बेटी है,
ਅੱਛਾ।
2.5 साल की कुड़ी है उसमें।
ਨਹੀਂ, ਅੱਜ ਕੀ ਫਿਰ ਗੱਲ ਕੀ ਹੋਈ ਹੈ? ਫੋਨ ਆਇਆ ਸੀ ਅੱਜ ਤੁਹਾਨੂੰ ਜਾਂ ਕੀ?
नहीं, मुझे आया था दो, वही आया था जवाई मेरा मुझे लेने मेरी बहन ਦੇ घर।
ਮੁੰਡਾ ਆਇਆ ਜੀ ਘਰੇ।
ਅੱਛਾ।
ਮੇਰੇ ਘਰੇ ਬੈਠੇ ਸੀ।
हाँ, चल मम्मी चल, मन की मैं शायद मेरा पति 4-5 महीने से लापता, मन की उसे कुछ हो गया।
ਹਾਂ ਹਾਂ।
तो कह रहा मम्मी अंजलि ने फांसी ला लिया, जल्दी चलते।
ਅੱਛਾ ਅੱਛਾ, ਤੁਹਾਡੇ ਜਵਾਈ ਨੇ ਕਿਹਾ ਕਿ ਫਾਂਸੀ ਲਗਾ ਲਈ ਹੈ?
ਹਾਂਜੀ।
हाँ जी।
ਅੱਛਾ, ਜਦ ਤੁਸੀਂ ਫਿਰ ਮੌਕੇ ਤੇ ਗਏ ਹੋ ਉੱਥੇ?
गए इतने तो उन्होंने उतार के मंजे पे घेर रखी थी।
ਮੰਜੇ ਤੇ ਹੀ ਢਾਈ ਹੋਈ ਸੀ ਉਹ ਪਹਿਲਾਂ ਹੀ।
हाँ, पहले ही सच कह रही नहाने गई तो 2-3 घंटे बाद देख रही अपनी नूह को क्या कर लिया उन्होंने, नहीं करा।
ਤੁਹਾਡੀ ਕਦੀ ਗੱਲ ਹੋਈ ਹੈ ਤੁਹਾਡੀ ਬੇਟੀ ਨਾਲ ਵੀ ਕੋਈ ਇਸ ਤਰ੍ਹਾਂ ਦੇ ਕੋਈ ਦਿਮਾਗ 'ਚ ਉਹਦੇ ਗੱਲ ਹੋਵੇ?
नहीं जी।
ਕਦੀ ਕੁਝ ਕਿਹਾ ਹੋਵੇ, ਕੋਈ ਲੜਾਈ ਝਗੜਾ ਹੋਵੇ ਕੋਈ?
बस हाँ, कहती थी मैं दुखी हूँ, बस पति के वजह से ही दुखी हूँ।
ਹੁਣ ਤੁਸੀਂ ਇੱਥੇ ਆਏ ਹੋ, ਕੀ ਮੰਗ ਕੀ ਕਰਦੇ ਹੋ? ਥਾਣੇ 'ਚ ਆਏ ਹੋ ਤੁਸੀਂ?
मैं तो उन्हें इंसाफ मांग रही हूँ।
इंसाफ चाहिए बस।
मेरी बच्ची चली गई, लेकिन ये किसी और को ना किसी का कर दे।
लड़की रे चली गई हमारी तो।
ਠੀਕ। ਹੁਣ ਹਸਬੰਡ ਕਿੱਥੇ ਹੈ ਉਹਦਾ?
ਉਹ ਤਾਂ ਭੱਜ ਗਏ ਜੀ,
ਉਹ ਫਰਾਰ ਨੇ ਜੀ।
फरार हो गई है, चार बच्चे।
ਸਾਰੇ ਭੱਜ ਗਏ ਉਹ ਤਾਂ।
ਅੱਛਾ।
कुड़ी को अस्पताल ले गए, इतने वो सारे बच गए।
ਸਾਰੇ ਭੱਜ ਗਏ ਉਹ।
ਖੰਨੇ ਕਿਹੜੀ ਜਗ੍ਹਾ 'ਚ ਰਹਿੰਦੇ ਸੀਗੇ?
ਆ ਬਿੱਲ ਵਾਲੀ ਛਪੜੀ ਹੈ ਜੀ ਪਿੰਜਰ।
ਬਿੱਲ ਵਾਲੀ ਛਪੜੀ ਦੇ।
ਕਿਹੜੀ ਜਗ੍ਹਾ ਰਹਿੰਦੇ ਸੀਗੇ ਖੰਨੇ?
ਉਹ ਬਿੱਲੂ ਸਾਊਂਡ ਵਾਲੀ ਗਲੀ 'ਚ।
कुड़ी रहती थी ना उधर लाले छपड़ी में, ਅਸੀਂ ਰਹਿੰਦੇ ਰਵਿਦਾਸ ਮੰਦਿਰ ਕੋਲ।
ਉਹਦੇ ਸਹੁਰੇ ਨੇ ਕੁੜੀ ਦੇ ਬਿੱਲ ਵਾਲੀ ਛਪੜੀ।
ਅੱਛਾ। ਕੀ ਨਾਮ ਹੈ ਬੇਟੇ ਤੁਹਾਡਾ?
ਮੇਰਾ ਕੰਮ ਨਹੀਂ।
ਅੱਛਾ, ਕੰਮ ਨਹੀਂ। ਕੀ ਘਟਨਾ ਵਾਪਰੀ ਤੁਹਾਡੀ ਸਿਸਟਰ ਨਾਲ?
ਮੈਨੂੰ ਉਹਦਾ ਵੈਸੇ ਫੋਨ ਪਹਿਲਾਂ ਇੱਕ ਦੋ ਵਾਰ ਮੈਂ ਕਰਿਆ ਉਹਨੂੰ, ਉਹਨੇ ਮੈਨੂੰ ਦੱਸਿਆ ਹਾਲ ਚਾਲ, ਕਹਿੰਦੀ ਮੈਂ ਠੀਕ ਆ। ਫੇਰ ਕਹਿੰਦੀ ਮੇਰਾ ਫੋਨ ਖਰਾਬ ਹੋ ਗਿਆ। ਫਿਰ ਬਾਅਦ ਚ ਜਦ ਫੋਨ ਆਇਆ ਉਹਦਾ ਇੱਕ ਦੋ ਵਾਰੀ, ਫਿਰ ਕਹਿੰਦੀ ਵੀ ਤੇਰੇ ਜੀਜੇ ਦਾ ਖਰਾਬ ਹੋ ਗਿਆ ਫੋਨ, ਬਈ ਉਹਦੇ ਕੋਲ ਹੈ, ਉਹਦਾ ਨੰਬਰ ਬੰਦ ਹੈ।
ਹੂੰ।
ਉਹ ਆਪਣਾ ਨੰਬਰ ਬੰਦ ਹੀ ਰੱਖਦਾ ਸੀ, ਉਹਦਾ ਨੰਬਰ ਚਲਾ ਰਿਹਾ ਹੁਣ। ਹੁਣ ਕਹਿੰਦਾ ਉਹਦੇ ਕੋਲ ਫੋਨ ਹੀ ਨਹੀਂ ਸੀ, ਇਹਨੇ ਹੁਣ ਲੈ ਕੇ ਦਿੱਤਾ ਸੀ ਉਹਨੂੰ ਫੋਨ।
ਅੱਛਾ। ਅੱਛਾ।
ਹਾਂ, ਹੁਣ ਕਹਿੰਦਾ ਉਹਦੇ ਕੋਲ ਫੋਨ ਨਹੀਂ ਹੈਗਾ। ਆਪ ਸਾਰੇ ਭੱਜ ਗਏ ਉਹਨੂੰ ਮਾਰ ਕੇ। ਪਹਿਲਾਂ ਮੈਨੂੰ ਫੋਨ ਕਰਕੇ ਕਹਿੰਦਾ ਮੈਂ ਤੇਰਾ ਜੀਜਾ ਬੋਲਦਾ। ਮੈਨੂੰ ਲੱਗਿਆ ਬਈ ਉਹਦੀ ਮੰਮੀ ਬੋਲਦੀ ਆ, ਮੈਂ ਤਾਂ ਨਮਸਤੇ ਬੁਲਾਈ ਆਂਟੀ ਨੂੰ, ਮੈਂ ਕਿਹਾ ਆਂਟੀ ਨਮਸਤੇ।
ਹੂੰ ਹੂੰ
ਫੇਰ ਕਹਿੰਦਾ ਮੈਂ ਤੇਰਾ ਜੀਜਾ ਬੋਲਦਾ ਹੈ।
ਹੂੰ।
ਕਹਿੰਦਾ ਉਹਨੇ ਉਹ ਬਾਥਰੂਮ 'ਚ ਗਿਰੀ ਪਈ ਮਿਲੀ ਹੈ। ਥੋੜੀ ਦੇਰ ਬਾਅਦ ਫੋਨ ਆਇਆ ਮੈਨੂੰ, ਕਹਿੰਦਾ ਮੈਂ ਉਹਨੇ ਗਲ ਫਰਾਹਾ ਲੈ ਲਿਆ।
ਅੱਛਾ। ਅੱਛਾ, ਦੋਨੇ ਵਾਰੀ ਅਲੱਗ-ਅਲੱਗ ਗੱਲਾਂ ਕਿ ਬੋਲੀ?
ਹਾਂਜੀ, ਇੱਕ ਵਾਰੀ ਗੱਲ ਦੱਸਦਾ ਮੈਨੂੰ ਚੰਗੀ ਤਰ੍ਹਾਂ, ਮੈਂ ਮੰਨ ਵੀ ਸਕਦੀ ਸੀ ਵੀ ਹਾਂ ਚੱਲ। ਉਹ ਤਾਂ ਇੰਨੀ ਸਿੱਧਰੀ ਆ, ਉਹ ਕਿਸੇ ਨੂੰ ਕੁਝ ਕਹਿੰਦੀ ਵੀ ਨਹੀਂ ਸੀ, ਉਹ ਅੰਦਰ ਹੀ ਅੰਦਰ ਰਹਿੰਦੀ ਸੀ
ਹੂੰ।
ਉਹਨਾਂ ਨੇ ਮਰਿਆ ਜੀ।
ਉਹ।
वो ऐसा नहीं कर सकती बिल्कुल भी।
ਨਾ ਕਰੀ ਨਹੀਂ ਸਕਦੀ ਉਹ।
ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਕੀ ਲੱਗਦਾ ਵੀ ਕੀ ਹੋਇਆ ਤੁਹਾਡੀ?
ਸਾਨੂੰ ਲੱਗਦਾ ਇਹਨਾਂ ਨੇ ਮਾਰੀ ਆ ਉਹ।
ਹਾਂ।
ਮੈਂ ਸਾਫ਼ ਕਹਿੰਦੀ ਆ, ਮੈਂ ਉਹਦੀ ਭੈਣ ਆ, ਬੇਸ਼ੱਕ ਛੋਟੀ ਆ, ਲੇਕਿਨ ਉਹਨਾਂ ਨੇ ਮਾਰੀ ਆ।
ਇੰਨੀ ਸਾਊ ਕੁੜੀ ਸੀ ਉਹ ਤਾਂ।
ਉਹ ਸਾਡੇ ਨਾਲ ਪਲੀ ਆ, ਮੇਰੀ ਭੈਣ ਆ ਉਹ, ਮੈਂ ਜਾਣਦੀ ਆ ਉਹਨੂੰ।
ਹੂੰ
ਉਹ ਕਿਸੇ ਨੂੰ ਕੁਝ ਨਹੀਂ ਕਹਿੰਦੀ ਸੀ, ਇੰਨੀ ਸਿੱਧੀ ਸੀ ਉਹ।
ਹੂੰ
ਬਹੁਤ ਸਾਊ ਸੀ
ਹੂੰ
ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ,
ਉਹ ਤਾਂ।
ਹੂੰ।
ਸਾਰੇ ਦੱਸ ਦੇਣਗੇ ਕਿੰਨੀ ਸਾਊ ਸੀ ਉਹ।
ਕਿੰਨਾ ਕੁ ਟਾਈਮ ਪਹਿਲਾਂ ਵਿਆਹ ਹੋਇਆ ਸੀਗਾ ਤੁਹਾਡੀ ਭੈਣ ਦਾ? ਕਿੰਨੇ ਕੁ ਸਾਲ ਹੋ ਗਏ?
ਉਹ 4 ਕੁ ਸਾਲ ਹੋ ਗਏ ਉਹਦੇ ਵਿਆਹ ਨੂੰ।
ਅੱਛਾ,
ਹਾਂਜੀ।
5 ਸਾਲ ਲੱਗੀ ਹੋਈ ਹੈ।
ਠੀਕ ਹੈ। ਇੱਥੇ ਖੰਨੇ ਵੀ ਆਈ ਹੋਈ ਸੀ?
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ, ਸਾਡੀ ਭੈਣ ਕਿਉਂ ਮਾਰੀ ਆ ਇਹਨਾਂ ਨੇ, ਨਾਲੇ ਫਰਾਰ ਕਾਤੇ ਹੋਏ ਆ, ਜੇਲ੍ਹ 'ਚ ਚਾਹੀਦੇ ਆ ਸਾਨੂੰ।
ਹੂੰ, ਠੀਕ।
ਜੋ ਇਹ ਸੱਚੇ ਹੁੰਦੇ ਕਿਉਂ?
ਇੱਕ ਅੰਜਲੀ ਨਾਂ ਦੀ ਲੜਕੀ, 26 ਸਾਲ ਦੀ ਉਮਰ ਹੈ ਉਹਦੀ, ਉਹਨੇ ਪੱਖੇ ਨਾਲ ਗਲ ਫਾਹਾ ਲੈ ਕੇ ਆਤਮ ਹੱਤਿਆ ਕੀਤੀ ਹੈ। ਜਿੱਦਾਂ ਦੀ ਰਿਪੋਰਟ ਆਵੇਗੀ ਮੈਡੀਕਲ ਅਤੇ ਉਹਨਾਂ ਦੇ ਮਾਪਿਓ ਦੇ, ਉਹਨਾਂ ਦੇ ਪੇਰੈਂਟਸ ਦੇ ਜਿੱਦਾਂ ਦੇ ਬਿਆਨ ਹੋਣਗੇ, ਉਸ ਹਿਸਾਬ ਨਾਲ ਉਹੋ ਜਿਹੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਹੌਸਲਾ ਰੱਖ, ਆਪਾਂ ਨੇ ਇਨਸਾਫ ਲੈਣਾ ਹੈ। ਇਨਸਾਫ ਲੈਣਾ ਆਪਾਂ ਨੇ। ਦੱਸ। ਹਾਂ।
ਖੰਨਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਦੀ ਮੌਤ ਨੂੰ ਲੈ ਕੇ ਵਿਵਾਦ ਹੋ ਗਿਆ ਹੈ। ਇਸ ਮੌਤ ਤੋਂ ਬਾਅਦ ਮਾਪਿਆਂ ਨੇ ਉਸ ਦੇ ਕਤਲ ਦੇ ਆਰੋਪ ਲਗਾਏ ਨੇ। ਦੂਜੇ ਪਾਸੇ ਸਹੁਰੇ ਵਾਲੇ ਇਸ ਨੂੰ ਖੁਦਕੁਸ਼ੀ ਦੱਸ ਰਹੇ ਨੇ। ਫਿਲਹਾਲ ਥਾਣਾ ਸਿਟੀ ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਹਾ ਜਾ ਰਿਹਾ ਹੈ ਕਿ ਸਹੁਰਾ ਪਰਿਵਾਰ ਮੌਕੇ ਤੋਂ ਫਰਾਰ ਹੋ ਗਿਆ ਹੈ। ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ। ਮ੍ਰਿਤਕਾ ਦੀ ਪਛਾਣ ਅੰਜਲੀ ਵਜੋਂ ਹੋਈ ਹੈ। ਉਸ ਦੀ ਇੱਕ 2.5 ਸਾਲ ਦੀ ਬੇਟੀ ਵੀ ਹੈ। ਮ੍ਰਿਤਕ ਦੀ ਮਾਂ ਅਤੇ ਭੈਣ ਨੇ ਦੋਸ਼ ਲਾਇਆ ਕਿ ਸਹੁਰਾ ਪਰਿਵਾਰ ਅੰਜਲੀ ਨੂੰ ਤੰਗ ਪਰੇਸ਼ਾਨ ਕਰਦਾ ਸੀ। ਅੰਜਲੀ ਜਦ ਵੀ ਉਹਨਾਂ ਦੇ ਨਾਲ ਫੋਨ ਤੇ ਗੱਲ ਕਰਦੀ ਸੀ ਤਾਂ ਉਸ ਦੇ ਬੋਲ ਦੇ ਵਿੱਚ ਅਹਿਸਾਸ ਹੁੰਦਾ ਸੀ, ਪਰ ਅੰਜਲੀ ਨੇ ਕਦੇ ਵੀ ਉਸ ਦੇ ਨਾਲ ਖੁੱਲ੍ਹ ਕੇ ਗੱਲ ਨਹੀਂ ਕੀਤੀ। ਮ੍ਰਿਤਕ ਦੀ ਭੈਣ ਦੇ ਅਨੁਸਾਰ ਅੱਜ ਜਦੋਂ ਉਸ ਦੇ ਜੀਜੇ ਨੇ ਫੋਨ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਅੰਜਲੀ ਬਾਥਰੂਮ ਦੇ ਵਿੱਚ ਡਿੱਗ ਗਈ ਹੈ, ਪਰ ਉਹਨਾਂ ਨੂੰ ਸ਼ੱਕ ਹੋਇਆ ਕਿ ਅੰਜਲੀ ਦੀ ਹੱਤਿਆ ਕਰ ਦਿੱਤੀ ਗਈ ਹੈ। ਉਹਨਾਂ ਦੇ ਜਾਣ ਤੋਂ ਪਹਿਲਾਂ ਅੰਜਲੀ ਨੂੰ ਫਾਹੇ ਤੇ ਲਿਆਂਦਾ ਗਿਆ ਹੈ। ਇਸ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਿਟੀ ਥਾਣੇ ਦੇ SHO Rao Varinder Singh ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬਿੱਲਾਂ ਵਾਲੀ ਛੱਪੜੀ ਦੇ ਵਿੱਚ ਇੱਕ ਔਰਤ ਨੇ ਖੁਦਕੁਸ਼ੀ ਕਰ ਲਈ ਹੈ। ਉਹ ਆਪ ਮੌਕਾ ਦੇਖ ਕੇ ਆਏ ਨੇ। ਲਾਸ਼ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਉਸ ਦਾ ਪੋਸਟਮਾਰਟਮ ਕਰਵਾਇਆ ਜਾਵੇਗਾ। ਅੰਜਲੀ ਦੇ ਪਰਿਵਾਰ ਦੇ ਵੱਲੋਂ ਲਗਾਏ ਗਏ ਦੋਸ਼ਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
अंजू।
ਤੇ ਕੀ ਘਟਨਾ ਵਾਪਰੀ ਹੈ ਜੀ ਤੁਹਾਡੀ ਬੇਟੀ ਨਾਲ?
ਬੋਲਦੇ।
ਬੋਲ ਤੇ ਹੌਸਲਾ ਰੱਖ ਮੌਸੀ, ਬੋਲ ਤਾਂ
ਇਹ ਬੋਲਣ ਦੀ ਕੰਡੀਸ਼ਨ 'ਚ ਨਹੀਂ ਹੈਗਾ ਹੁਣ, ਕੱਲੀ ਕੱਲੀ ਤਾਂ ਕੁੜੀ ਸੀ।
ਕੰਮ ਉਹ ਨਹੀਂ ਕਰਦਾ ਸੀ,
ਹੀ ਹੈ।
मेरी कुड़ी बहुत साहू थी, इन्होंने मार दी थी।
ਕੰਮ ਵੀ ਨਹੀਂ ਕਰਦਾ ਸੀ ਇਹ।
काम नहीं करता था। हाँ, जब लड़की मेरी फोन या कभी आती थी, कहती थी ये काम नहीं करता है मम्मी, मैं सासुर से कब तक मांगती रहूंगी।
ਕੀ ਨਾਮ ਕੀ ਸੀ ਤੁਹਾਡੀ ਬੇਟੀ ਦਾ?
अंजलि।
ਇਹ ਤੇ ਵੀ ਮੰਗਿਆ ਪੈਸੇ ਇੱਕ ਦੋ ਵਾਰੀ, ਇਹਨੇ ਵੀ ਦਿੱਤੇ ਆ ਪੈਸੇ।
ਕਿੰਨੀ ਕੁ ਉਮਰ ਦੀ ਸੀਗੀ?
26, 25-26 साल की।
ਵਿਆਹੀ ਹੋਈ ਸੀਗੀ?
हाँ जी।
ਕਿੰਨੇ ਬੱਚੇ ਕਿੰਨੇ?
एक बेटी है,
ਅੱਛਾ।
2.5 साल की कुड़ी है उसमें।
ਨਹੀਂ, ਅੱਜ ਕੀ ਫਿਰ ਗੱਲ ਕੀ ਹੋਈ ਹੈ? ਫੋਨ ਆਇਆ ਸੀ ਅੱਜ ਤੁਹਾਨੂੰ ਜਾਂ ਕੀ ਹੋਇਆ?
नहीं, मुझे आया था दो, वही आया था जवाई मेरा मुझे लेने मेरी बहन दे घर।
ਮੁੰਡਾ ਆਇਆ ਜੀ ਘਰੇ।
ਅੱਛਾ।
ਮੇਰੇ ਘਰੇ ਬੈਠੇ ਸੀ ਇਹ।
चल मम्मी चल, मन की मैं शायद मेरा पति 4-5 महीने से लापता, मन की उसे कुछ हो गया।
ਹਾਂ ਹਾਂ।
तो कह रहा मम्मी अंजलि ने फांसी ला लिया, जल्दी चलते हैं।
ਅੱਛਾ ਅੱਛਾ, ਤੁਹਾਡੇ ਜਵਾਈ ਨੇ ਕਿਹਾ ਕਿ ਫਾਂਸੀ ਲਗਾ ਲਈ ਹੈ?
ਹਾਂਜੀ,
हाँ जी।
ਅੱਛਾ, ਤੁਸੀਂ ਫਿਰ ਮੌਕੇ ਤੇ ਗਏ ਹੋ ਉੱਥੇ?
गए इतने तो उन्होंने उतार के मंजे पे घेर रखी थी।
ਮੰਜੇ ਤੇ ਹੀ ਢਾਈ ਹੋਈ ਸੀ ਉਹ ਪਹਿਲਾਂ ਹੀ।
हाँ, पहले ही सच कह रही नहाने गई तो 2-3 घंटे बाद देख रही अपनी नूह को क्या कर लिया उन्होंने, नहीं करा।
ਤੁਹਾਡੀ ਕਦੀ ਗੱਲ ਹੋਈ ਹੈ ਤੁਹਾਡੀ ਬੇਟੀ ਨਾਲ ਵੀ ਕੋਈ ਇਸ ਤਰ੍ਹਾਂ ਦੇ ਕੋਈ ਦਿਮਾਗ 'ਚ ਉਹਦੇ ਗੱਲ ਹੋਵੇ?
नहीं जी।
ਕਦੀ ਕੁਝ ਕਿਹਾ ਹੋਵੇ, ਕੋਈ ਲੜਾਈ ਝਗੜਾ ਹੋਵੇ ਕੋਈ?
बस हाँ, कहती थी मैं दुखी हूँ, बस पति के वजह से ही दुखी हूँ मैं।
ਹੁਣ ਤੁਸੀਂ ਇੱਥੇ ਆਏ ਹੋ, ਕੀ ਮੰਗ ਕੀ ਕਰਦੇ ਹੋ? ਥਾਣੇ 'ਚ ਆਏ ਹੋ ਤੁਸੀਂ?
मैं तो उन्हें इंसाफ मांग रही हूँ।
इंसाफ चाहिए बस।
मेरी बच्ची चली गई, लेकिन ये किसी और को ना जिंदा कर दे।
लड़की रे चली गई हमारी तो।
ਚੁੱਪ ਕਰ।
ਠੀਕ। ਹੁਣ ਹਸਬੰਡ ਕਿੱਥੇ ਹੈ ਉਹਦਾ?
वो तो भੱਜ ਗਏ ਜੀ,
ਉਹ ਫਰਾਰ ਨੇ ਜੀ।
फरार हो गई है, चार बच्चे।
ਸਾਰੇ ਭੱਜ ਗਏ ਉਹ ਤਾਂ।
ਅੱਛਾ।
कुड़ी को अस्पताल ले गए, इतने वो सारे बच गए।
ਸਾਰੇ ਭੱਜ ਗਏ ਉਹ।
ਖੰਨੇ ਕਿਹੜੀ ਜਗ੍ਹਾ 'ਚ ਰਹਿੰਦੇ ਸੀਗੇ?
ਆ ਬਿੱਲ ਵਾਲੀ ਛਪੜੀ ਹੈ ਜੀ ਪਿਛਲੇ ਪਾਸੇ।
ਬਿੱਲਾ ਵਾਲੀ ਛਪੜੀ ਤੇ।
ਕਿਹੜੀ ਜਗ੍ਹਾ ਰਹਿੰਦੇ ਸੀਗੇ ਖੰਨੇ?
ਉਹ ਬਿੱਲੂ ਸਾਊਂਡ ਵਾਲੀ ਗਲੀ 'ਚ।
कुड़ी रहती थी उधर लाले छपड़ी में।
ਉਹਦੇ ਸਹੁਰੇ ਨੇ ਕੁੜੀ ਦੇ ਬਿੱਲ ਵਾਲੀ ਛਪੜੀ।
ਅਸੀਂ ਰਹਿੰਦੇ ਰਵਿਦਾਸ ਮੰਦਿਰ ਕੋਲ।
ਅੱਛਾ। ਕੀ ਨਾਮ ਹੈ ਬੇਟੇ ਤੁਹਾਡਾ?
ਮੇਰਾ ਕੰਮ ਨਹੀਂ।
ਅੱਛਾ, ਕੰਮ ਨਹੀਂ। ਕੀ ਘਟਨਾ ਵਾਪਰੀ ਤੁਹਾਡੀ ਸਿਸਟਰ ਨਾਲ?
ਮੈਨੂੰ ਉਹਦਾ ਵੈਸੇ ਫੋਨ ਪਹਿਲਾਂ ਇੱਕ ਦੋ ਵਾਰ ਮੈਂ ਕਰਿਆ ਉਹਨੂੰ, ਉਹਨੇ ਮੈਨੂੰ ਦੱਸਿਆ ਹਾਲ ਚਾਲ, ਕਹਿੰਦੀ ਮੈਂ ਠੀਕ ਆ। ਫੇਰ ਕਹਿੰਦੀ ਮੇਰਾ ਫੋਨ ਖਰਾਬ ਹੋ ਗਿਆ। ਫਿਰ ਬਾਅਦ ਚ ਜਦ ਫੋਨ ਆਇਆ ਉਹਦਾ ਇੱਕ ਦੋ ਵਾਰੀ, ਫਿਰ ਕਹਿੰਦੀ ਵੀ ਤੇਰੇ ਜੀਜੇ ਦਾ ਖਰਾਬ ਹੋ ਗਿਆ ਫੋਨ, ਬਈ ਉਹਦੇ ਕੋਲ ਹੈ, ਉਹਦਾ ਨੰਬਰ ਬੰਦ ਹੈ।
ਹੂੰ।
ਉਹ ਆਪਣਾ ਨੰਬਰ ਬੰਦ ਹੀ ਰੱਖਦਾ ਸੀ, ਉਹਦਾ ਨੰਬਰ ਚਲਾ ਰਿਹਾ ਹੁਣ। ਹੁਣ ਕਹਿੰਦਾ ਉਹਦੇ ਕੋਲ ਫੋਨ ਹੀ ਨਹੀਂ ਸੀ, ਇਹਨੇ ਹੁਣ ਲੈ ਕੇ ਦਿੱਤਾ ਸੀ ਉਹਨੂੰ ਫੋਨ।
ਅੱਛਾ। ਅੱਛਾ।
ਹਾਂ, ਹੁਣ ਕਹਿੰਦਾ ਉਹਦੇ ਕੋਲ ਫੋਨ ਨਹੀਂ ਹੈਗਾ। ਆਪ ਸਾਰੇ ਭੱਜ ਗਏ ਉਹਨੂੰ ਮਾਰ ਕੇ। ਪਹਿਲਾਂ ਮੈਨੂੰ ਫੋਨ ਕਰਕੇ ਕਹਿੰਦਾ ਮੈਂ ਤੇਰਾ ਜੀਜਾ ਬੋਲਦਾ। ਮੈਨੂੰ ਲੱਗਿਆ ਬਈ ਉਹਦੀ ਮੰਮੀ ਬੋਲਦੀ ਆ, ਮੈਂ ਤਾਂ ਨਮਸਤੇ ਬੁਲਾਈ ਆਂਟੀ ਨੂੰ, ਮੈਂ ਕਿਹਾ ਆਂਟੀ ਨਮਸਤੇ।
ਹੂੰ।
ਫੇਰ ਕਹਿੰਦਾ ਮੈਂ ਤੇਰਾ ਜੀਜਾ ਬੋਲਦਾ ਹੈ।
ਹੂੰ। ਹੂੰ।
ਕਹਿੰਦਾ ਉਹਨੇ ਉਹ ਬਾਥਰੂਮ 'ਚ ਗਿਰੀ ਪਈ ਮਿਲੀ ਹੈ। ਥੋੜੀ ਦੇਰ ਬਾਅਦ ਫੋਨ ਆਇਆ ਮੈਨੂੰ, ਕਹਿੰਦਾ ਮੈਂ ਉਹਨੇ ਗਲ ਫਾਹਾ ਲੈ ਲਿਆ।
ਅੱਛਾ। ਅੱਛਾ, ਦੋਨੇ ਵਾਰੀ ਅਲੱਗ-ਅਲੱਗ ਗੱਲਾਂ ਕਿ ਬੋਲੀ?
ਹਾਂਜੀ, ਇੱਕ ਵਾਰੀ ਗੱਲ ਦੱਸਦਾ ਮੈਨੂੰ ਚੰਗੀ ਤਰ੍ਹਾਂ, ਮੈਂ ਮੰਨ ਵੀ ਸਕਦੀ ਸੀ ਵੀ ਹਾਂ ਚੱਲ। ਉਹ ਤਾਂ ਇੰਨੀ ਸਿੱਧਰੀ ਆ, ਉਹ ਕਿਸੇ ਨੂੰ ਕੁਝ ਕਹਿੰਦੀ ਵੀ ਨਹੀਂ ਸੀ, ਉਹ ਅੰਦਰ ਹੀ ਅੰਦਰ ਰਹਿੰਦੀ ਸੀ
ਹੂੰ।
ਉਹਨਾਂ ਨੇ ਮਾਰਿਆ ਜੀ।
ਉਹ।
वो ऐसा नहीं कर सकती बिल्कुल भी।
ਤੁਹਾਨੂੰ ਕੀ ਲੱਗਦਾ ਕੀ ਲੱਗਦਾ ਵੀ ਕੀ ਹੋਇਆ ਤੁਹਾਡੀ?
ਕਰ ਹੀ ਨਹੀਂ ਸਕਦੀ ਉਹ।
ਸਾਨੂੰ ਲੱਗਦਾ ਇਹਨਾਂ ਨੇ ਮਾਰੀ ਆ ਉਹ।
ਹਾਂ।
ਮੈਂ ਸਾਫ਼ ਕਹਿੰਦੀ ਆ, ਮੈਂ ਉਹਦੀ ਭੈਣ ਆ, ਬੇਸ਼ੱਕ ਛੋਟੀ ਆ, ਲੇਕਿਨ ਉਹਨਾਂ ਨੇ ਮਾਰੀ ਆ।
ਇੰਨੀ ਸਾਊ ਕੁੜੀ ਸੀ ਉਹ ਤਾਂ।
ਉਹ ਸਾਡੇ ਨਾਲ ਪਲੀ ਆ, ਮੇਰੀ ਭੈਣ ਆ ਉਹ, ਮੈਂ ਜਾਣਦੀ ਆ ਉਹਨੂੰ।
ਹੂੰ।
ਉਹ ਕਿਸੇ ਨੂੰ ਕੁਝ ਨਹੀਂ ਕਹਿੰਦੀ ਸੀ, ਇੰਨੀ ਸਿੱਧੀ ਸੀ ਉਹ।
ਹੂੰ।
ਬਹੁਤ ਸਾਊ
ਹੂੰ।
ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਸਾਰੇ
ਸੀ ਉਹ ਤਾਂ।
ਹੂੰ।
ਦੱਸ ਦੇਣਗੇ ਕਿੰਨੀ ਸਾਊ ਸੀ ਉਹ।
ਕਿੰਨਾ ਕੁ ਟਾਈਮ ਪਹਿਲਾਂ ਵਿਆਹ ਹੋਇਆ ਸੀਗਾ ਤੁਹਾਡੀ ਭੈਣ ਦਾ? ਕਿੰਨੇ ਕੁ ਸਾਲ ਹੋ ਗਏ?
ਉਹ 4 ਕੁ ਸਾਲ ਹੋ ਗਏ ਉਹਦੇ ਵਿਆਹ ਨੂੰ।
ਅੱਛਾ।
ਹਾਂਜੀ।
ਪੰਜਵੀਂ ਸਾਲ ਲੱਗੀ ਹੋਈ ਹੈ।
ਠੀਕ ਹੈ। ਇੱਥੇ ਖੰਨੇ ਵੀ ਆਈ ਹੋਈ ਸੀ?
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਚਾਹੁੰਦੇ ਹਾਂ, ਸਾਡੀ ਭੈਣ ਕਿਉਂ ਮਾਰੀ ਆ ਇਹਨਾਂ ਨੇ, ਨਾਲੇ ਫਰਾਰ ਕਾਹਤੇ ਹੋਏ ਆ, ਜੇਲ੍ਹ 'ਚ ਚਾਹੀਦੇ ਆ ਸਾਨੂੰ।
ਹੂੰ, ਠੀਕ।
ਜੋ ਇਹ ਸੱਚੇ ਹੁੰਦੇ ਕਿਉਂ?
ਇੱਕ ਅੰਜਲੀ ਨਾਂ ਦੀ ਲੜਕੀ, 26 ਸਾਲ ਦੀ ਉਮਰ ਹੈ ਉਹਦੀ, ਉਹਨੇ ਪੱਖੇ ਨਾਲ ਗਲ ਫਾਹਾ ਲੈ ਕੇ ਆਤਮ ਹੱਤਿਆ ਕੀਤੀ ਹੈ। ਜਿੱਦਾਂ ਦੀ ਰਿਪੋਰਟ ਆਵੇਗੀ ਮੈਡੀਕਲ ਅਤੇ ਉਹਨਾਂ ਦੇ ਮਾਪਿਓ ਦੇ, ਉਹਨਾਂ ਦੇ ਪੇਰੈਂਟਸ ਦੇ ਜਿੱਦਾਂ ਦੇ ਬਿਆਨ ਹੋਣਗੇ, ਉਸ ਹਿਸਾਬ ਨਾਲ ਉਹੋ ਜਿਹੀ ਕਾਰਵਾਈ ਅਮਲ 'ਚ ਲਿਆਂਦੀ ਜਾਊ।